ਸਪੋਰਟ ਤੇ ਰਜਿਸਟੈਂਸ ਆਪਾਂ ਕਿਵੇਂ ਲਗਾ ਸਕਦੇ ਹਾਂ ਤੇ ਨਾਲ ਦੀ ਨਾਲ ਸਟਰੋਂਗ ਸਪੋਰਟ ਰਜਿਸਟੈਂਸ ਕਿਹੜੇ ਹੁੰਦੇ ਨੇ, ਉਹ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਕਰਨਾ ਕੀ ਹੈ, 15 ਮਿੰਟ ਦਾ ਟਾਈਮ ਫਰੇਮ ਕਰ ਲੈਣਾ ਹੈ ਜਿਹੜੇ ਵੀ ਇੰਡੈਕਸ ਦੇ ਵਿੱਚ ਆਪਾਂ ਸਪੋਰਟ ਤੇ ਰਜਿਸਟੈਂਸ ਲਗਾਉਣੇ ਆ, ਠੀਕ ਆ। ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਚੈੱਕ ਕਰਨਾ ਹੈ ਕਿ ਮਾਰਕੀਟ ਨੇ ਕਿੱਥੋਂ ਬਾਰ-ਬਾਰ ਰਿਜੈਕਸ਼ਨ ਲਿਆ ਹੈ। ਦੇਖੋ ਹੁਣ ਇੱਥੇ ਦੇਖੋ ਮਾਰਕੀਟ ਜਿਵੇਂ ਇੱਥੋਂ ਉੱਤੇ ਜਾ ਰਹੀ ਸੀ, ਠੀਕ ਆ। ਇਸ ਜਗ੍ਹਾ ਤੇ ਜਾ ਕੇ ਮਾਰਕੀਟ ਦੇਖੋ ਆ ਪਹਿਲੋਂ ਇੱਥੋਂ ਡਿੱਗੀ, ਆ ਦੇਖੋ ਪਹਿਲੀ ਵਾਰ ਮਾਰਕੀਟ ਇੱਥੋਂ ਡਿੱਗੀ, ਦੂਜੀ ਵਾਰੀ ਮਾਰਕੀਟ ਇਹਦੇ ਕੋਲ ਜਾ ਕੇ ਕਲੋਜ਼ ਹੋ ਗਈ। ਅਗਲੇ ਦਿਨ ਮਾਰਕੀਟ ਉੱਤੇ ਓਪਨ ਹੋਈ ਤੇ ਇਸ ਜਗ੍ਹਾ ਤੋਂ ਉਸਨੇ ਸਪੋਰਟ ਲਿਆ। ਪਹਿਲੋਂ ਕੀ ਸੀ, ਇਹ ਰਜਿਸਟੈਂਸ ਸੀ, ਠੀਕ ਆ। ਤੇ ਇੱਥੇ ਆਪਾਂ ਲਗਾਵਾਂਗੇ ਇੱਕ ਰਜਿਸਟੈਂਸ ਜਾਂ ਸਪੋਰਟ, ਕੁਝ ਵੀ ਤੁਸੀਂ ਉਸਨੂੰ ਕਹਿ ਸਕਦੇ ਜੋ। ਜੇ ਮਾਰਕੀਟ ਉੱਤੇ ਹੈ ਤੇ ਉਹ ਮਤਲਬ ਕਿ ਸਪੋਰਟ ਹੋਵੇਗਾ, ਜੇ ਮਾਰਕੀਟ ਉਸ ਤੋਂ ਥੱਲੇ ਟ੍ਰੇਡ ਕਰ ਰਹੀ ਹੈ ਤੇ ਉਹ ਰਜਿਸਟੈਂਸ ਹੋਵੇਗਾ, ਠੀਕ ਹੈ। ਹੁਣ ਦੇਖੋ ਆਪਾਂ ਇੱਥੇ ਲਗਾ ਲਿਆ ਇੱਕ ਰਜਿਸਟੈਂਸ, ਤੁਸੀਂ ਕਹਿ ਸਕਦੇ ਹੋ ਮਾਰਕੀਟ ਅਜੇ ਥੱਲੇ ਆ, ਠੀਕ ਆ। ਹੁਣ ਦੇਖੋ ਮਾਰਕੀਟ ਜਦੋਂ ਉੱਤੇ ਗਈ ਤੇ ਉੱਤੋਂ ਦੁਬਾਰਾ ਥੱਲੇ ਡਿੱਗੀ ਤੇ ਦੇਖੋ ਇੱਕਦਮ ਇਸ ਜਗ੍ਹਾ ਤੇ ਬਾਇੰਗ ਆ ਗਈ, ਮਾਰਕੀਟ ਉੱਤੇ ਚਲੀ ਗਈ, ਠੀਕ ਹੈ। ਫਿਰ ਮਾਰਕੀਟ ਸਹਿਜੇ ਸਹਿਜੇ ਥੱਲੇ ਆਈ, ਫਿਰ ਮਾਰਕੀਟ ਨੇ ਇਹਦੇ ਨਾਲ ਟੱਚ ਵੀ ਨਹੀਂ ਕੀਤਾ ਤੇ ਇੱਥੋਂ ਹੈਮਰ ਕੈਂਡਲ ਬਣਿਆ ਤੇ ਇੱਕਦਮ ਉੱਤੇ ਚਲੀ ਗਈ। ਲਾਸਟ ਤੇ ਮਾਰਕੀਟ ਨੇ ਇਹਦੇ ਕੋਲ ਆ ਕੇ ਕਲੋਜ਼ ਕੀਤਾ, ਮਤਲਬ ਕਿ ਇਹਦਾ ਬ੍ਰੇਕਡਾਊਨ ਹੋ ਗਿਆ। ਤੇ ਦੁਬਾਰਾ ਮਾਰਕੀਟ ਜਦੋਂ ਥੱਲੇ ਡਿੱਗੀ, ਦੇਖੋ ਮਤਲਬ ਕਿ ਥੱਲੇ ਓਪਨ ਹੋਈ ਅਗਲੇ ਦਿਨ, ਪਹਿਲੋਂ ਹੀ ਮਾਰਕੀਟ ਨੇ ਇੱਥੋਂ ਓਪਨ ਹੋ ਕੇ ਜਿਉਂ ਹੀ ਨਾਲ ਟੱਚ ਕੀਤਾ ਉਸੇ ਵੇਲੇ ਇਹਦੇ ਵਿੱਚ ਸੈਲਿੰਗ ਸਟਾਰਟ ਹੋ ਗਈ ਤੇ ਮਾਰਕੀਟ ਸਹਿਜੇ ਸਹਿਜੇ ਕਰਕੇ ਥੱਲੇ ਜਾ ਰਹੀ ਸੀ। ਅਗਲੇ ਦਿਨ ਮਾਰਕੀਟ ਉੱਤੇ ਆਈ ਆਲਮੋਸਟ ਇਹਦੇ ਆਸ-ਪਾਸੋਂ, ਫਿਰ ਉਸਨੇ ਰਜਿਸਟੈਂਸ ਲਿਆ। ਉਸ ਤੋਂ ਬਾਅਦ ਮਾਰਕੀਟ ਫਿਰ ਇੱਥੇ ਆਈ, ਫਿਰ ਇੱਥੋਂ ਮਾਰਕੀਟ ਨੇ ਰਜਿਸਟੈਂਸ ਲਿਆ, ਫਿਰ ਥੱਲੇ ਡਿੱਗ ਪਈ। ਅਗਲੇ ਦਿਨ ਕੋਲੇ ਓਪਨ ਹੋਈ, ਫਿਰ ਥੱਲੇ ਡਿੱਗੀ, ਠੀਕ ਆ। ਫਿਰ ਮਾਰਕੀਟ ਇਹਦੇ ਕੋਲ ਆਈ, ਫਿਰ ਮਾਰਕੀਟ ਇੱਥੇ ਡਿੱਗੀ। ਹੁਣ ਮਾਰਕੀਟ ਨੇ ਫਿਰ ਇਹਦੇ ਕੋਲ ਕਲੋਜ਼ ਕੀਤਾ, ਹੋ ਸਕਦਾ ਅਗਲੇ ਦਿਨ ਉੱਤੇ ਖੁੱਲ ਜਾਏ ਜਾਂ ਗੈਪ ਅਪ ਖੁੱਲ ਸਕਦੀ ਹੈ, ਕਿਉਂਕਿ ਜਦੋਂ ਕੋਲੇ ਕਲੋਜ਼ਿੰਗ ਹੋ ਜਾਂਦੀ ਹੈ ਜਾਂ ਤਾਂ ਇਹ ਮਤਲਬ ਕਿ ਇੰਟਰਾਡੇ ਦੇ ਵਿੱਚ ਮਾਰਕੀਟ ਕੰਸੋਲੀਡੇਸ਼ਨ ਕਰਕੇ, ਮਤਲਬ ਕਿ ਕੋਲੇ ਇਹਦੇ ਟਾਈਮ ਸਪੈਂਡ ਕਰਕੇ ਇਸ ਨੂੰ ਬ੍ਰੇਕ ਕਰੇ ਤੇ ਵੱਡਾ ਮੂਵਮੈਂਟ ਆਉਂਦਾ ਹੈ। ਤੇ ਕਈ ਵਾਰ ਹੁੰਦਾ ਕਿ ਕੋਲੇ ਕਲੋਜ਼ ਹੋ ਕੇ ਬ੍ਰੇਕ ਆਊਟ ਹੋ ਜਾਂਦਾ ਤੇ ਅਗਲੇ ਦਿਨ ਮਾਰਕੀਟ ਉੱਤੇ ਖੁੱਲ ਜਾਂਦੀ ਹੈ, ਜਾਂ ਉੱਤੋਂ ਜੇ ਮਾਰਕੀਟ ਆ ਰਹੀ ਹੈ ਕੋਲੇ ਕਲੋਜ਼ ਹੋ ਕੇ ਅਗਲੇ ਦਿਨ ਥੱਲੇ ਖੁੱਲ ਸਕਦੀ ਹੈ, ਠੀਕ ਆ। ਉਹ ਮਤਲਬ ਕਿ ਡਿਪੈਂਡ ਕਰਦਾ ਲਾਸਟ ਮਤਲਬ ਕਿ ਅੱਧੇ ਘੰਟੇ ਦੇ ਵਿੱਚ ਮਾਰਕੀਟ ਦਾ ਕਿਸ ਤਰ੍ਹਾਂ ਦਾ ਟ੍ਰੈਂਡ ਰਿਹਾ ਹੈ ਉਸ ਤੇ, ਠੀਕ ਹੈ। ਜਿਸ ਤਰ੍ਹਾਂ ਪੂਰੇ ਦਿਨ ਟ੍ਰੈਂਡ ਅਪ ਹੀ ਤੇ ਇੱਥੇ ਕਲੋਜ਼ ਕੀਤਾ ਤੇ ਅਗਲੇ ਦਿਨ ਮਾਰਕੀਟ ਉੱਤੇ ਖੁੱਲਣ ਦੇ ਚਾਂਸ ਹੁੰਦੇ ਨੇ। ਫਿਰ ਇਹ ਸਪੋਰਟ ਦਾ ਕੰਮ ਕਰਨ ਲੱਗ ਪਵੇ ਕਰੇ, ਮਤਲਬ ਕਿ ਸਪੋਰਟ ਦਾ ਕੰਮ ਕਰੇਗਾ ਜੇ ਮਾਰਕੀਟ ਉੱਤੇ ਖੁੱਲ ਜਾਵੇਗੀ। ਇਹ ਹੁਣ ਰਜਿਸਟੈਂਸ ਹੈ, ਮਾਰਕੀਟ ਥੱਲੇ, ਬਾਅਦ 'ਚ ਇਹ ਸਪੋਰਟ ਦਾ ਕੰਮ ਕਰੇਗਾ। ਪਿੱਛੇ ਵੀ ਤੁਹਾਨੂੰ ਇੱਥੇ ਦਿਖਾ ਦਿੰਦੇ ਹਾਂ ਕਿ ਕਿੰਨੀ ਵਾਰੀ ਇੱਥੋਂ ਮਾਰਕੀਟ ਨੇ ਰਜਿਸਟੈਂਸ ਲਿਆ ਸੀ, ਠੀਕ ਹੈ। ਹੁਣ ਦੇਖੋ ਇੱਥੇ ਇਸ ਜਗ੍ਹਾ ਤੇ ਦੇਖੋ, ਇਸ ਜਗ੍ਹਾ ਦੇਖੋ ਮਾਰਕੀਟ ਥੱਲੇ ਡਿੱਗੀ, ਫਿਰ ਮਾਰਕੀਟ ਇੱਥੇ ਓਪਨ ਹੋਈ ਇਹਦੇ ਕੋਲ ਤੇ ਓਪਨ ਹੋਣ ਦੇ ਸਾਰ ਹੀ ਥੱਲੇ ਡਿੱਗਣਾ ਸਟਾਰਟ ਕਰਤੀ। ਮਤਲਬ ਕਿ ਇਹ ਆਪਣਾ ਬਣ ਗਿਆ ਸਟਰੋਂਗ ਰਜਿਸਟੈਂਸ। ਮਤਲਬ ਕਿ ਇਹ ਜਿਹੜਾ ਰਜਿਸਟੈਂਸ ਤੇ ਸਪੋਰਟ ਹੁੰਦਾ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਇੱਕ ਪਰਫੈਕਟ ਨੰਬਰ ਹੁੰਦਾ ਹੈ। ਪਰਫੈਕਟ ਨੰਬਰ ਵੀ ਤੁਸੀਂ ਮਤਲਬ ਕਿ ਲੱਭ ਸਕਦੇ ਜੋ। ਪਰਫੈਕਟ ਨੰਬਰ ਵਾਸਤੇ ਕੀ ਆਪਾਂ ਕਰਨਾ ਆ, ਆਪਾਂ ਇਸ ਤਰ੍ਹਾਂ ਪਿੱਛੇ ਤੁਰੇ ਜਾਣਾ, ਠੀਕ ਹੈ। ਪਰਫੈਕਟ ਨੰਬਰ ਲੱਭਣ ਵਾਸਤੇ ਕਿ ਪਰਫੈਕਟ ਰਜਿਸਟੈਂਸ ਕਿਸ ਨੰਬਰ ਤੇ ਹੈ, ਠੀਕ ਹੈ।
ਉਹਦੇ ਲਈ ਆਪਾਂ ਕਰਨਾ ਕੀ ਹੈ ਕਿ ਜਿਹੜੇ ਕੈਂਡਲਾਂ ਦੇ ਜਾਂ ਤਾਂ ਆਪਾਂ ਜ਼ਿਆਦਾ ਕੈਂਡਲਾਂ ਦੇ ਹਾਈ ਰਲਾਉਣੇ ਆ, ਠੀਕ ਆ। ਜੇ ਹਾਈ ਨਹੀਂ ਰਲ ਰਹੇ ਜਾਂ ਹਾਈ ਜਾਂ ਲੋਅਰ ਲਾਉਣੇ ਆ, ਤੇ ਜੇ ਉਹ ਨਹੀਂ ਰਲ ਰਹੇ ਤੇ ਆਪਾਂ ਫਿਰ ਬਾਡੀ, ਮਤਲਬ ਕਿ ਜਿੱਥੇ ਜ਼ਿਆਦਾ ਕੈਂਡਲਾਂ ਦੀ ਬਾਡੀ ਨੇ ਕਲੋਜ਼ ਕੀਤਾ ਹੋਵੇਗਾ, ਉਸ ਨੂੰ ਆਪਾਂ ਮਤਲਬ ਕਿ ਰਲਾ ਸਕਦੇ ਹਾਂ ਆਪਣੇ ਸਪੋਰਟ ਜਾਂ ਰਜਿਸਟੈਂਸ ਦੇ ਵਿੱਚ 15 ਮਿੰਟ ਦੇ ਟਾਈਮ ਫਰੇਮ ਦੇ, ਠੀਕ ਹੈ। ਹੁਣ ਦੇਖੋ, ਇੱਥੇ ਆਪਾਂ ਤੁਹਾਨੂੰ ਰਲਾ ਕੇ ਦਿਖਾ ਦਿੰਦੇ ਹਾਂ। ਹੁਣ ਦੇਖੋ, ਮੈਂ ਜਿਹੜਾ ਰਜਿਸਟੈਂਸ ਹੈ 49059 ਤੇ ਲਗਾਇਆ ਹੈ, ਠੀਕ ਹੈ, 49058 ਤੇ ਬੰਦਾ। ਇੱਥੇ ਦੇਖੋ, ਮਾਰਕੀਟ ਉੱਤੇ ਗਈ ਸੀ, ਇੱਕਦਮ ਇਸ ਨਾਲ ਟੱਚ ਕੀਤੀ, ਠੀਕ ਹੈ। ਉਸ ਤੋਂ ਬਾਅਦ ਆ ਇੱਥੇ ਦੇਖੋ, ਮਾਰਕੀਟ ਨੇ ਇਸ ਨੂੰ ਬ੍ਰੇਕ ਆਊਟ ਕੀਤਾ, ਫਿਰ ਮਾਰਕੀਟ ਇਹਦੇ ਆਸ-ਪਾਸ ਗਈ। ਹੁਣ ਇਹ ਐਗਜ਼ੈਕਟ ਨੰਬਰ ਹੈ, ਮਤਲਬ ਕਿ ਪੂਰਾ ਪੂਰਾ ਨੰਬਰ ਆਪਾਂ ਨੂੰ ਇੱਥੇ ਮਿਲ ਗਿਆ ਕਿ ਜਿਹੜਾ ਆਪਣਾ ਸਪੋਰਟ ਜਾਂ ਰਜਿਸਟੈਂਸ ਹੈ, ਠੀਕ ਹੈ। ਇੱਥੇ ਵੀ ਦੇਖੋ, ਪੂਰਾ ਇਸ ਨੂੰ ਟੱਚ ਕਰਕੇ ਮਾਰਕੀਟ ਮੁੜੀ, ਇੱਥੇ ਵੀ ਪੂਰਾ ਟੱਚ ਕਰਕੇ ਮੁੜੀ, ਠੀਕ ਹੈ। ਉਸ ਤੋਂ ਬਾਅਦ ਇੱਥੇ ਵੀ ਦੇਖ ਸਕਦੇ ਹੋ, ਆਲਮੋਸਟ ਇਸ ਨੂੰ ਟੱਚ ਕਰਕੇ ਮੁੜੀ ਤੇ ਆਪਣਾ ਪੂਰਾ ਪੂਰਾ ਨੰਬਰ ਹੋ ਗਿਆ। ਹੁਣ ਇਸ ਤੋਂ ਉੱਤੇ ਦੇਖੋ, ਕੋਈ ਵੀ ਕੈਂਡਲ ਇੱਥੇ ਵੀ ਨਹੀਂ ਕਲੋਜ਼ ਹੋਇਆ, ਇੱਥੇ ਕੋਈ ਇਸ ਤੋਂ ਥੱਲੇ ਨਹੀਂ ਕਲੋਜ਼ ਹੋਇਆ, ਇੱਥੇ ਕੋਈ ਇਸ ਤੋਂ ਉੱਤੇ ਨਹੀਂ ਕਲੋਜ਼ ਹੋਇਆ। ਇਹ ਆਪਣਾ ਬਣ ਗਿਆ ਸਟਰੋਂਗ ਸਪੋਰਟ ਤੇ ਸਟਰੋਂਗ ਰਜਿਸਟੈਂਸ, ਮਤਲਬ ਕਿ ਮਾਰਕੀਟ ਉੱਤੇ ਹੈ ਤੇ ਸਪੋਰਟ ਹੈ, ਮਾਰਕੀਟ ਥੱਲੇ ਤੇ ਰਜਿਸਟੈਂਸ ਹੈ। ਇਸੇ ਤਰ੍ਹਾਂ ਆਪਾਂ ਹੋਰ ਜਗ੍ਹਾ ਤੇ ਵੀ ਜਿਸ ਜਗ੍ਹਾ ਤੇ ਲਗਾਉਣੇ ਹੁੰਦੇ ਆ, ਉੱਥੇ ਆਪਾਂ ਇਹੀ ਚੀਜ਼ ਕਰਨੀ ਹੁੰਦੀ ਹੈ, ਮਤਲਬ ਕਿ ਦੇਖਣਾ ਹੈ ਕਿ ਮਾਰਕੀਟ ਬਾਰ-ਬਾਰ ਕਿਸ ਜਗ੍ਹਾ ਤੋਂ ਮਤਲਬ ਕਿ ਰਿਜੈਕਸ਼ਨ ਲੈ ਰਹੀ ਹੈ, ਠੀਕ ਹੈ। ਮਾਰਕੀਟ ਬਾਰ-ਬਾਰ ਕਿਸ ਜਗ੍ਹਾ ਤੋਂ ਡਿੱਗ ਰਹੀ ਹੈ ਜਾਂ ਮਾਰਕੀਟ ਦੇ ਵਿੱਚ ਬਾਰ-ਬਾਰ ਕਿਸ ਜਗ੍ਹਾ ਤੋਂ ਬਾਇੰਗ ਆ ਰਹੀ ਹੈ। ਜਿਵੇਂ ਦੇਖੋ 48258, ਠੀਕ ਹੈ, ਇੱਥੇ ਦੇਖੋ ਇਹਦੇ ਆਸ-ਪਾਸ ਆਈ ਮਾਰਕੀਟ, ਇੱਕਦਮ ਬਾਇੰਗ ਆ ਗਈ, ਠੀਕ ਹੈ। ਕਈ ਵਾਰੀ ਮਤਲਬ ਕਿ ਦੂਰੋਂ ਬਾਇੰਗ ਆ ਜਾਂਦੀ ਹੈ, ਕਈ ਵਾਰੀ ਮਾਰਕੀਟ ਪੂਰਾ ਟੱਚ ਕਰਦੀ ਹੈ। ਹੁਣ ਦੇਖੋ ਆਹ ਕਿੰਨਾ ਸਟਰੋਂਗ, ਇੱਧਰ ਵੇਖੋ, ਮਾਰਕੀਟ ਇੱਥੋਂ ਡਿੱਗੀ, ਇੱਥੋਂ ਟੱਚ ਕੀਤਾ ਮਾਰਕੀਟ ਨੇ, ਠੀਕ ਹੈ। ਉਸ ਤੋਂ ਪਿੱਛੇ ਜਾਓਗੇ ਤੇ ਮਾਰਕੀਟ ਇਸ ਨੂੰ ਕ੍ਰਾਸ ਨਹੀਂ ਕਰ ਪਾ ਰਹੀ ਸੀ ਥੱਲੇ ਨੂੰ, ਠੀਕ ਆ। ਇੱਥੇ ਦੇਖੋ, ਮਤਲਬ ਕਿ ਮਾਰਕੀਟ ਇਸ ਤੋਂ ਥੋੜ੍ਹਾ ਜਿਹਾ ਉੱਤੇ ਗਈ ਤੇ ਫਿਰ ਥੱਲੇ ਡਿੱਗ ਪਈ, ਮਤਲਬ ਕਿ ਥੋੜ੍ਹਾ ਬਹੁਤਾ ਉੱਤੇ ਜਾ ਸਕਦੀ ਹੈ। ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਪਰਫੈਕਟ ਇੱਕ ਨੰਬਰ ਹੈ ਤੇ ਉਹਦਾ ਉੱਤੋਂ ਮਾਰਕੀਟ ਪੂਰਾ ਨਾਲ ਵੱਜ ਕੇ ਹੀ ਹਰ ਵਾਰੀ ਮਤਲਬ ਕਿ ਰਜਿਸਟੈਂਸ ਲਵੇਗੀ। ਇੱਥੇ ਦੇਖੋ, ਮਾਰਕੀਟ ਓਪਨ ਹੋਣ ਦੇ ਸਾਰ ਥੱਲੇ ਡਿੱਗੀ, ਇੱਥੇ ਇਸ ਤੋਂ ਥੱਲੇ ਓਪਨ ਹੋਈ, ਉਸੇ ਵੇਲੇ ਥੱਲੇ ਡਿੱਗ ਪਈ, ਠੀਕ ਹੈ। ਇੱਥੇ ਦੇਖੋ, ਪੂਰਾ ਟੱਚ ਕੀਤਾ, ਮਤਲਬ ਕਿ ਆਪਣਾ ਬਣ ਗਿਆ ਸਟਰੋਂਗ ਰਜਿਸਟੈਂਸ ਤੇ ਸਟਰੋਂਗ ਸਪੋਰਟ। ਇੱਥੇ ਦੇਖੋ, ਮਾਰਕੀਟ ਥੱਲੇ ਕੰਸੋਲੀਡੇਟ ਕਰ ਰਹੀ ਸੀ, ਕਦੇ ਵੀ ਉੱਤੇ ਕਲੋਜ਼ ਨਹੀਂ ਕਰ ਪਾ ਰਹੀ ਸੀ ਇਸ ਤੋਂ। ਆਹ ਦੇਖੋ ਇੱਥੇ ਧਿਆਨ ਨਾਲ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਸਟਰੋਂਗ ਸਪੋਰਟ ਤੇ ਰਜਿਸਟੈਂਸ ਲਗਾ ਸਕਦੇ ਹਾਂ, ਠੀਕ ਹੈ, 15 ਮਿੰਟ ਦੇ ਟਾਈਮ ਫਰੇਮ ਤੇ। ਹੁਣ ਇੱਕ ਜਿਹੜੇ ਅਗਲੇ ਮੈਂ ਸਪੋਰਟ ਤੇ ਰਜਿਸਟੈਂਸ ਫੋਲੋ ਕਰਦਾ, ਉਹਦੇ ਬਾਰੇ ਤੁਹਾਨੂੰ ਦੱਸ ਦੇਣਾ। ਡੇ ਟਾਈਮ ਫਰੇਮ ਆਪਾਂ ਕਰ ਲੈਣਾ ਹੈ, ਠੀਕ ਹੈ। ਡੇ ਟਾਈਮ ਫਰੇਮ ਆਪਾਂ ਕਰ ਲੈਣਾ ਹੈ ਮਾਰਕੀਟ ਦੇ ਵਿੱਚ। ਹੁਣ ਦੇਖੋ, ਡੇ ਟਾਈਮ ਫਰੇਮ ਤੇ ਵੀ ਆਪਾਂ ਸੇਮ ਉਹ ਤਰੀਕਾ ਅਪਣਾਉਣਾ ਆ ਜਿਹੜਾ ਆਪਾਂ 15 ਮਿੰਟ ਦੇ ਟਾਈਮ ਫਰੇਮ ਤੇ ਅਪਣਾਇਆ। ਜਿੱਥੇ ਬਾਰ-ਬਾਰ ਮਾਰਕੀਟ ਮਤਲਬ ਕਿ ਡਿੱਗੀ ਹੋਵੇ, ਹਾਈ ਮਾਰਿਆ ਹੋਵੇ, ਉਸ ਜਗ੍ਹਾ ਤੇ ਆਪਾਂ ਇੱਕ ਮਤਲਬ ਕਿ ਲਾਈਨ ਲਗਾ ਸਕਦੇ ਹਾਂ। ਉਸ ਦੇ ਉੱਤੇ ਮਾਰਕੀਟ ਹੈ ਤੇ ਸਪੋਰਟ ਹੈ, ਜਿਸ ਦੇ ਥੱਲੇ ਤੇ ਰਜਿਸਟੈਂਸ ਹੈ। ਦੇਖੋ, ਇੱਥੇ ਮਾਰਕੀਟ ਨੇ ਹਾਈ ਮਾਰਿਆ, ਫਿਰ ਇੱਥੇ ਹਾਈ ਮਾਰਿਆ, ਫਿਰ ਆ ਦੇਖੋ ਇੱਥੇ ਮਤਲਬ ਕਿ ਲਗਾਤਾਰ ਦੇਖੋ ਕਿੰਨੇ ਇੱਥੇ ਮਤਲਬ ਕਿ ਮਾਰਕੀਟ ਦੇ ਹਾਈ ਬਣ ਰਹੇ ਸੀ। ਆ ਦੇਖੋ ਪਿੱਛੇ ਵੀ, ਤੇ ਆਪਣਾ ਇੱਕ ਸਟਰੋਂਗ ਰਜਿਸਟੈਂਸ ਬਣ ਜਾਂਦਾ ਹੈ, ਠੀਕ ਹੈ। ਜੇ ਲਗਾਤਾਰ ਮਤਲਬ ਕਿ ਜ਼ਿਆਦਾ ਹਾਈ ਕਨੈਕਟ ਨਹੀਂ ਹੋ ਰਹੇ ਤੇ ਤੁਸੀਂ ਮਤਲਬ ਕਿ ਜ਼ਿਆਦਾ ਬਾਡੀਆਂ ਨੂੰ ਵੀ ਕਨੈਕਟ ਕਰਕੇ ਇੱਕ ਮਤਲਬ ਕਿ ਰਜਿਸਟੈਂਸ ਬਣਾ ਸਕਦੇ ਹੋ। ਇੱਥੇ ਦੇਖੋ, ਆ ਜਿਹੜਾ ਆਪਾਂ 15 ਮਿੰਟ ਦੇ ਟਾਈਮ ਫਰੇਮ ਤੇ ਸਟਰੋਂਗ ਲਗਾਇਆ ਸੀ, ਇੱਥੇ ਵੀ ਇੱਕ ਮਾਰਕੀਟ ਦਾ ਹਾਈ ਬਣਦਾ ਸੀ, ਠੀਕ ਆ। ਤੇ ਇਹ ਹੋ ਗਿਆ ਮਤਲਬ ਕਿ ਦੂਜਾ ਤਰੀਕਾ ਜਿਹੜਾ ਆਪਾਂ ਡੇ ਟਾਈਮ ਫਰੇਮ ਤੇ ਲਗਾ ਸਕਦੇ ਹਾਂ, ਠੀਕ ਆ। ਤੇ ਉਸ ਤੋਂ ਇਲਾਵਾ ਜਿਹੜਾ ਮਤਲਬ ਕਿ ਮਾਰਕੀਟ ਦਾ ਇੱਕ ਸਪੋਰਟ ਤੇ ਰਜਿਸਟੈਂਸ ਹੁੰਦਾ ਆ ਇੱਕ ਹੋਰ, ਉਹਦੇ ਵਿੱਚ ਕੀ ਹੁੰਦਾ ਹੈ? ਜਿਸ ਤਰ੍ਹਾਂ ਮਾਰਕੀਟ ਉੱਤੇ ਜਾਵੇਗੀ ਤੇ ਜਿਹੜੀ ਹਾਈਐਸਟ ਕਲੋਜ਼ਿੰਗ ਹੈ, ਦੇਖੋ ਜਿਵੇਂ ਆ ਗ੍ਰੀਨ ਕੈਂਡਲ ਦੀ ਹਾਈਐਸਟ ਕਲੋਜ਼ਿੰਗ ਹੈ, ਇਹ ਵੀ ਇੱਕ ਰਜਿਸਟੈਂਸ ਦਾ ਕੰਮ ਕਰੇਗੀ। ਜਿਸ ਤਰ੍ਹਾਂ ਇੱਥੇ ਇੱਕ ਹਾਈਐਸਟ ਕਲੋਜ਼ਿੰਗ ਹੈ, ਇਹ ਵੀ ਇੱਕ ਰਜਿਸਟੈਂਸ ਦਾ ਕੰਮ ਕਰੇਗੀ। ਥੱਲੇ ਆਉਂਦੇ ਸਮੇਂ ਜਿਹੜੀ ਲੋਐਸਟ ਕਲੋਜ਼ਿੰਗ ਹੋਵੇਗੀ, ਉਹ ਕੰਮ ਕਰੇਗੀ, ਮਤਲਬ ਕਿ ਜਿਹੜੀ ਡੇ ਟਾਈਮ ਫਰੇਮ ਤੇ ਸਵਿੰਗ ਲੋ ਹੁੰਦਾ ਹੈ। ਜਿਵੇਂ ਦੇਖੋ, ਆਹ ਲੋਐਸਟ ਕਲੋਜ਼ਿੰਗ ਹੈ ਰੈੱਡ ਕੈਂਡਲ ਵਾਲੀ, ਇਹ ਵੀ ਇੱਕ ਸਪੋਰਟ ਦਾ ਕੰਮ ਕਰੇਗੀ, ਆ ਵੀ ਤੇ ਆ ਵੀ, ਠੀਕ ਹੈ। ਇਹ ਵੀ ਇੱਕ ਸਪੋਰਟ ਹੁੰਦੇ ਨੇ, ਠੀਕ ਹੈ। ਤੇ ਜਿਹੜਾ ਆਪਣਾ ਡੇ ਟਾਈਮ ਫਰੇਮ ਤੇ ਜਿਹੜਾ ਕੈਂਡਲ ਦਾ ਡੇ ਦਾ ਹਾਈ ਤੇ ਲੋ, ਉਹ ਵੀ ਮਤਲਬ ਕਿ ਸਟਰੋਂਗ ਸਪੋਰਟ ਹੁੰਦੇ ਨੇ। ਪਰ ਜੇ 15 ਮਿੰਟ ਦੇ ਟਾਈਮ ਫਰੇਮ ਤੇ ਉੱਥੇ ਸਟਰੋਂਗ ਆਲਰੇਡੀ ਹੈ ਤੇ ਫਿਰ ਤੁਹਾਨੂੰ ਉਹ ਲਗਾਉਣ ਦੀ ਲੋੜ ਨਹੀਂ ਹੁੰਦੀ, ਫਿਰ ਉਹੀ ਕੰਮ ਕਰੇਗਾ। ਜੇ ਨਹੀਂ ਹੈ ਤੇ ਫਿਰ ਤੁਸੀਂ ਉਹ ਲਗਾ ਸਕਦੇ ਜੋ। ਤੇ ਉਹਦੇ ਵਿੱਚ ਹੁੰਦਾ ਕੀ ਹੈ ਕਿ ਸਿੱਧਾ ਹਾਈ ਬ੍ਰੇਕ ਹੋ ਜੇ, ਮਾਰਕੀਟ ਭੱਜੀ ਜਾਂਦੀ, ਇਹਦਾ ਮਤਲਬ ਇਹ ਨਹੀਂ ਕਿ ਉੱਥੋਂ ਵਾਲੇ ਜਿਹੜੇ ਸੈਲਰ ਉਹਨਾਂ ਨੇ ਪੋਜੀਸ਼ਨਾਂ ਕੱਟ ਦਿੱਤੀਆਂ। ਉਹਦੇ ਕੋਲ ਮਤਲਬ ਕਿ ਮਾਰਕੀਟ ਹੋਲਡ ਕਰਕੇ ਬ੍ਰੇਕ ਕਰੇ, ਫਿਰ ਵੱਡਾ ਮੂਵਮੈਂਟ ਆਉਂਦਾ ਹੈ, ਠੀਕ ਹੈ। ਉਹ ਤਾਂ ਮੂਵਮੈਂਟ ਬਾਰੇ ਗੱਲ ਹੋ ਗਈ, ਪਰ ਤੁਸੀਂ ਲਗਾ ਸਕਦੇ ਹੋ ਉਹ ਵੀ। ਇਸ ਤੋਂ ਬਾਅਦ ਇੱਕ ਹੋਰ ਤਰ੍ਹਾਂ ਦੇ ਸਪੋਰਟ ਰਜਿਸਟੈਂਸ ਆਉਂਦੇ ਆ, ਜਿਹੜੇ ਆਪਾਂ ਵੀਕਲੀ ਟਾਈਮ ਫਰੇਮ ਤੇ ਲਗਾ ਸਕਦੇ ਹਾਂ, ਜਿਸ ਨੂੰ ਆਪਾਂ ਬਹੁਤ ਜ਼ਿਆਦਾ ਸਟਰੋਂਗ ਆਪਾਂ ਜਿਸ ਜਗ੍ਹਾ ਤੋਂ ਮਤਲਬ ਕਿ ਮਾਰਕੀਟ ਕਈ ਵਾਰੀ ਆਉਂਦੀ ਹੈ ਤੇ ਅਗਲੇ ਦਿਨ ਗੈਪ ਅਪ ਓਪਨ ਹੋ ਜਾਂਦੀ ਹੈ, ਠੀਕ ਆ। ਇਹਦੇ ਵਿੱਚ ਕੁਝ ਨਹੀਂ ਕਰਨਾ, ਤੁਸੀਂ ਲੇਟੈਸਟ ਜਿਹੜਾ ਵੀਕਲੀ ਕੈਂਡਲ ਆ ਉਸ ਨੂੰ ਦੇਖਣਾ ਹੈ ਪਹਿਲਾਂ, ਠੀਕ ਆ। ਬਾਕੀ ਜਿਹੜੇ ਆਪਾਂ ਆਹ ਲਗਾ ਲਏ 15 ਮਿੰਟ ਦੇ ਟਾਈਮ ਫਰੇਮ ਤੇ, ਉਹ ਤਾਂ ਤੁਸੀਂ ਮਤਲਬ ਕਿ ਉਹ ਦੇਖਣਾ ਹੈ ਕਿ ਬਾਰ-ਬਾਰ ਪਿੱਛੇ ਜਾ ਜਾ ਕੇ ਕਿਸ ਜਗ੍ਹਾ ਤੋਂ ਬਾਰ-ਬਾਰ ਮਾਰਕੀਟ ਥੱਲੇ ਡਿੱਗੀ ਜਾਂ ਫਿਰ ਉੱਤੇ ਗਈ, ਉਹ ਤਾਂ ਉਸ ਤਰ੍ਹਾਂ ਲਗਾਉਣੇ। ਪਰ ਇਹਦੇ ਵਿੱਚ ਕੀ ਕਰਨਾ ਹੈ? ਜਿਸ ਤਰ੍ਹਾਂ ਹੁਣ ਆਹ ਕੈਂਡਲ ਐਕਟਿਵ ਹੋ ਗਿਆ, ਠੀਕ ਹੈ, ਤੇ ਪਿਛਲੇ ਇੱਕ ਦੋ ਕੈਂਡਲਾਂ ਦੀ ਆਪਾਂ ਵੇਖਣੇ ਆ, ਪਿੱਛੇ ਜ਼ਿਆਦਾ ਪਿੱਛੇ ਨਹੀਂ ਜਾਣਾ ਇਹਦੇ ਵਿੱਚ, ਠੀਕ ਆ। ਹੁਣ ਦੇਖੋ, ਆਹ ਕੈਂਡਲ ਜਿਵੇਂ ਕਲੋਜ਼ ਹੋਇਆ, ਇਹਦਾ ਹਾਈ ਇੱਕ ਰਜਿਸਟੈਂਸ ਦਾ ਕੰਮ ਕਰੇਗਾ, ਇਹਦਾ ਲੋ ਇੱਕ ਰਜਿਸਟੈਂਸ ਦਾ ਕੰਮ ਕਰੇਗਾ, ਠੀਕ ਆ। ਉਸ ਤੋਂ ਬਾਅਦ ਜਦੋਂ ਮਾਰਕੀਟ ਥੱਲੇ ਆ ਜਾਵੇਗੀ, ਐਸ ਕੈਂਡਲ ਦੇ ਲੋ ਦਾ ਵੀ ਜਿਹੜਾ ਲੋ ਹੋਵੇਗਾ, ਇਹ ਵੀ ਇੱਕ ਸਪੋਰਟ ਦਾ ਕੰਮ ਕਰੇਗਾ। ਜਿਹੜਾ ਆਹ ਕੈਂਡਲ ਦਾ ਲੋ ਹੋਵੇ, ਇਹ ਵੀ ਇੱਕ ਸਪੋਰਟ ਦਾ ਕੰਮ ਕਰੇਗਾ। ਤੇ ਇਹਨਾਂ ਕੋਲ ਮਾਰਕੀਟ ਜਦੋਂ ਆਉਂਦੀ ਆ, ਇੱਕਦਮ ਬਾਇੰਗ ਆ ਜਾਂਦੀ ਹੈ। ਇਹਨਾਂ ਦੇ ਹਾਈ ਵੀ ਮਤਲਬ ਕਿ ਸਪੋਰਟ ਰਜਿਸਟੈਂਸ ਦਾ ਕੰਮ ਕਰਦੇ ਆ ਤੇ ਲੋ ਵੀ ਸਪੋਰਟ ਰਜਿਸਟੈਂਸ ਦਾ ਕੰਮ ਕਰਦੇ ਆ ਵੀਕਲੀ ਕੈਂਡਲਾਂ ਦੇ। ਜਿਵੇਂ ਦੇਖੋ, ਆ ਜਿਹੜਾ ਮਤਲਬ ਕਿ ਕੈਂਡਲ ਸੀ, ਇਹਦੇ ਆਸ-ਪਾਸ ਵੀ ਨਹੀਂ ਇੱਥੋਂ ਮਾਰਕੀਟ ਆਈ ਤੇ ਇੱਕਦਮ ਬਾਇੰਗ ਆ ਗਈ ਸੀ, ਠੀਕ ਆ। ਇਹ ਬਹੁਤ ਸਟਰੋਂਗ ਸਪੋਰਟ ਤੇ ਰਜਿਸਟੈਂਸ ਹੁੰਦੇ ਆ। ਇਸ ਤਰ੍ਹਾਂ ਆਪਾਂ ਇਹ ਲਗਾ ਸਕਦੇ ਆ। ਤੇ I hope ਤੁਹਾਨੂੰ ਮਤਲਬ ਕਿ ਕਾਫੀ ਸਮਝ ਆਈ ਹੋਵੇਗੀ ਇਸ ਚੀਜ਼ ਬਾਰੇ। ਤੇ ਇਹਦਾ ਬੈਕ ਟੈਸਟ ਵੀ ਤੁਸੀਂ ਕਰ ਸਕਦੇ ਜੋ ਕਿ ਜਿਸ ਜਿਸ ਜਗ੍ਹਾ ਤੋਂ ਬਾਇੰਗ ਜਾਂ ਆਈ ਆ, ਉੱਥੇ ਮਤਲਬ ਕਿ ਤੁਹਾਨੂੰ ਵੀਕਲੀ ਵੀ ਮਿਲ ਜਾਣਗੇ ਤੇ ਉੱਥੋਂ ਬਾਰ-ਬਾਰ 15 ਮਿੰਟ ਦੇ ਟਾਈਮ ਫਰੇਮ ਤੇ ਵੀ ਮਾਰਕੀਟ ਡਿੱਗੀ ਹੋਵੇਗੀ ਜਾਂ ਉੱਤੇ ਗਈ ਹੋਵੇਗੀ। ਧੰਨਵਾਦ।